ਸ਼ਾਹ ਕਲੰਦਰ। ਜਦੋਂ ਬਾਬਾ ਜੀ ਦਾ ਜਨਮ ਹੋਇਆ ਸੀ, ਲੱਖ ਦਾਤੇ ਪੀਰ ਦਾ ਜਨਮ ਹੋਇਆ ਸੀ, ਰੋਹੀਆਂ ਵਾਲੇ ਪੀਰ ਦਾ ਜਨਮ ਹੋਇਆ ਸੀ, ਤਾਂ ਧਰਤੀ ਆਕਾਸ਼ ਗੂੰਜਦੇ ਸੀ, ਅਰਸ਼ਾਂ ਫਰਸ਼ਾਂ ਦੇ ਵਿੱਚ ਖੁਸ਼ੀਆਂ ਮਨਾਈਆਂ ਗਈਆਂ ਸੀ। ਤਾਂ ਬਾਬਾ ਜੀ ਦੇ ਬਹੁਤ ਭਗਤ ਹੋਏ ਨੇ। ਜਲ ਵਾਲੀ ਮਛਲੀ ਹੋਈ ਆ, ਪੰਡਤ ਨਿਗਾਹੀਆ ਹੋਇਆ, ਫੇਰੂ ਬ੍ਰਾਹਮਣ ਹੋਇਆ, ਰੱਬ ਡੋਗਰੀ ਹੋਈ ਹੈ, ਬੜੇ ਭਗਤ ਹੋਏ ਨੇ ਬਾਬਾ ਜੀ ਦੇ। ਤਾਂ ਉਹਨਾਂ ਭਗਤਾਂ ਦੇ ਵਿੱਚ ਇੱਕ ਨਾਮ ਆਉਂਦਾ ਹੈ ਜਿਹਦਾ ਨਾਮ ਹੁੰਦਾ ਛੱਲਾ, ਛੱਲਾ ਮਰਾਸੀ, ਛੱਲਾ ਮੀਰ। ਤਾਂ ਛੱਲੇ ਮਰਾਸੀ ਦਾ ਕੀ ਕੰਮ ਹੁੰਦਾ ਸੀ? ਜਦੋਂ ਕਿਸੇ ਦੇ ਵਿਆਹ ਹੁੰਦੀ, ਸ਼ਾਦੀ ਹੁੰਦੀ, ਖੁਸ਼ੀ ਦਾ ਮਾਹੌਲ ਹੁੰਦਾ, ਤਾਂ ਛੱਲਾ ਮਰਾਸੀ ਆਪਣੀ ਨੱਚ ਟੱਪ ਕੇ ਵਧਾਈ ਲੈ ਕੇ ਆਉਂਦਾ ਸੀ। ਤਾਂ ਜਦੋਂ ਛੱਲੇ ਮਰਾਸੀ ਨੂੰ ਪਤਾ ਲੱਗਿਆ ਵੀ ਜ਼ੈਨੁਲ ਆਬਦੀਨ ਦੇ ਘਰੇ ਪੁੱਤਰ ਨੇ ਜਨਮ ਲਿਆ, ਜ਼ੈਨੁਲ ਆਬਦੀਨ, ਜਿਹੜੇ ਲਾਲਾਂ ਵਾਲੇ ਪੀਰ ਜੀ ਹੋਏ ਨੇ, ਲਾਲਾਂ ਵਾਲੀ ਸਰਕਾਰ ਹੋਏ ਨੇ, ਜਿਹੜੇ ਉਹਨਾਂ ਦੇ ਪਿਤਾ ਜੀ ਹੋਏ ਨੇ, ਉਹਨਾਂ ਦਾ ਨਾਮ ਹੋਇਆ ਜ਼ੈਨੁਲ ਆਬਦੀਨ। ਤਾਂ ਜਦੋਂ ਛੱਲੇ ਮਰਾਸੀ ਨੂੰ ਪਤਾ ਲੱਗਦਾ ਵੀ ਜ਼ੈਨੁਲ ਆਬਦੀਨ ਦੇ ਘਰੇ ਪੁੱਤਰ ਨੇ ਜਨਮ ਲਿਆ, ਮਿੱਠੀ ਮੁਰਾਦ ਪੈਦਾ ਹੋਈ ਆ, ਕਿਉਂ ਨਾ ਮੈਂ ਜਾ ਕੇ ਵਧਾਈ ਲੈ ਆਵਾਂ। ਤਾਂ ਛੱਲਾ ਮਰਾਸੀ ਰਸਤੇ ਦੇ ਵਿੱਚ ਤੁਰਿਆ ਜਾਂਦਾ, ਤੁਰਿਆ ਜਾਂਦਾ, ਤੁਰਿਆ ਜਾਂਦਾ। ਜਿਹੜੇ ਵੀ ਲੋਕ ਰਸਤੇ ਵਿੱਚ ਮਿਲਦੇ ਆ, ਕੀ ਕਹਿੰਦੇ ਆ ਛੱਲੇ ਮਰਾਸੀ ਨੂੰ? ਓਏ ਛੱਲਿਆ, ਤੂੰ ਕਿੱਧਰ ਚੱਲਿਆ? ਤਾਂ ਛੱਲਾ ਮਰਾਸੀ ਬੋਲਦਾ, ਜ਼ੈਨੁਲ ਆਬਦੀਨ ਦੇ ਘਰੇ ਪੁੱਤਰ ਨੇ ਜਨਮ ਲਿਆ, ਮੈਂ ਵਧਾਈ ਲੈਣ ਚੱਲਿਆ। ਤਾਂ ਜਦੋਂ ਬਾਬਾ ਜੀ ਦਾ ਜਨਮ ਹੋਇਆ ਸੀ, ਬਾਬਾ ਜੀ ਦੇ ਘਰ ਦੇ ਵਿੱਚ ਬੜੀ ਗਰੀਬੀ ਸੀ। ਕਿੰਨੀ ਗਰੀਬੀ ਸੀ? ਇੱਕ ਡੰਗ ਦੀ ਰੋਟੀ ਪੱਕਦੀ ਸੀ, ਦੂਜੇ ਡੰਗ ਦਾ ਫਿਕਰ ਹੋ ਜਾਂਦਾ ਸੀ। ਕਹਿਣ ਦਾ ਭਾਵ, ਬਾਬਾ ਜੀ ਦੇ ਮਾਤਾ ਪਿਤਾ ਇੰਨੇ ਗਰੀਬ ਸੀ। ਤਾਂ ਛੱਲਾ ਮਰਾਸੀ ਰਸਤੇ ਦੇ ਵਿੱਚ ਤੁਰਿਆ ਜਾਂਦਾ, ਜਦੋਂ ਬਾਬਾ ਜੀ ਦੇ ਘਰ ਦੇ ਮੂਹਰੇ ਚਲਿਆ ਜਾਂਦਾ, ਘਰ ਦੇ ਮੂਹਰੇ ਫੇਰੀ ਪਾਉਂਦਾ, ਅਲਖ ਜਗਾਉਂਦਾ, ਤਾਂ ਕੀ ਕਹਿੰਦਾ ਛੱਲਾ ਮਰਾਸੀ? ਗੂੰਜੇ ਧਰਤੀ ਆਕਾਸ਼ ਗੂੰਜੇ, ਕੱਲਾ ਕੱਲਾ ਤਾਰਾ। ਧਰਤੀ ਆਕਾਸ਼ ਗੂੰਜਦੇ ਸੀ, ਕੱਲਾ ਕੱਲਾ ਤਾਰਾ ਗੁਣਗੁਣਾਉਂਦਾ ਸੀ ਜਦੋਂ ਬਾਬਾ ਜੀ ਦਾ ਜਨਮ ਹੋਇਆ। ਗੂੰਜੇ ਧਰਤੀ ਆਕਾਸ਼ ਗੂੰਜੇ, ਕੱਲਾ ਕੱਲਾ ਤਾਰਾ। ਆਇਆ ਮੰਗਣ ਵਧਾਈ ਛੱਲਾ, ਕਰਮਾਂ ਦਾ ਮਾਰਾ। ਕਹਿੰਦਾ ਗੂੰਜੇ ਧਰਤੀ ਆਕਾਸ਼ ਗੂੰਜੇ, ਕੱਲਾ ਕੱਲਾ ਤਾਰਾ, ਆਇਆ ਮੰਗਣ ਵਧਾਈ ਛੱਲਾ, ਕਰਮਾਂ ਦਾ ਮਾਰਾ। ਉਹ ਚੱਕ ਬਗਲੀ ਦਰਾਂ ਦੇ ਮੂਹਰੇ ਆਇਆ। ਹਾਂ, ਆਪਣੀ ਝੋਲੀ ਚੱਕ ਕੇ ਦਰਾਂ ਦੇ ਮੂਹਰੇ ਆ ਜਾਂਦਾ। ਚੱਕ ਬਗਲੀ ਦਰਾਂ ਦੇ ਮੂਹਰੇ ਆਇਆ, ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਕੀ ਮਿਹਣੇ ਮਾਰਦੇ ਆ ਛੱਲੇ ਮਰਾਸੀ ਨੂੰ, ਕੀ ਮੰਦਾ ਚੰਗਾ ਬੋਲਦੇ ਆ ਲੋਕੀ, ਕੀ ਗਾਲਾਂ ਕੱਢਦੇ ਆ ਛੱਲੇ ਮਰਾਸੀ ਨੂੰ। ਉਹ ਨੰਗੇ ਨੰਗਾਂ ਦੇ ਵਧਾਈ ਲੈਣ ਆਇਆ, ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਵਧਾਈ ਲੈਣ ਆਇਆ, ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਨੰਗੇ ਨੰਗਾਂ ਦੇ ਵਧਾਈ ਲੈਣ ਆਇਆ,
ਨੂੰ ਲੋਕੀ ਮਿਹਣੇ ਮਾਰਦੇ।
ਗੂੰਜੇ ਧਰਤੀ ਆਕਾਸ਼ ਗੂੰਜੇ, ਕੱਲਾ ਕੱਲਾ ਤਾਰਾ।
ਧਰਤੀ ਆਕਾਸ਼ ਗੂੰਜੇ, ਕੱਲਾ ਕੱਲਾ ਤਾਰਾ।
ਆਇਆ ਮੰਗਣ ਵਧਾਈ ਛੱਲਾ, ਕਰਮਾਂ ਦਾ ਮਾਰਾ।
ਵਧਾਈ ਛੱਲਾ ਕਰਮਾਂ ਦਾ ਮਾਰਾ।
ਚੱਕ ਬਗਲੀ ਦਰਾਂ ਦੇ ਮੂਹਰੇ ਆਇਆ,
ਬਗਲੀ ਦਰਾਂ ਦੇ ਮੂਹਰੇ ਆਇਆ।
ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਵਧਾਈ ਲੈਣ ਆਇਆ, ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਨੰਗੇ ਨੰਗਾਂ ਦੇ ਵਧਾਈ ਲੈਣ ਆਇਆ,
ਨੂੰ ਲੋਕੀ ਮਿਹਣੇ ਮਾਰਦੇ।
ਜਦੋਂ ਛੱਲਾ ਮਰਾਸੀ ਘਰ ਦੇ ਗੇਟਾਂ ਮੂਹਰੇ ਖੜਾ ਹੁੰਦਾ ਬਾਬਾ ਜੀ ਦੇ, ਕੀ ਕਹਿੰਦੇ ਆ ਛੱਲੇ ਮਰਾਸੀ ਨੂੰ ਲੋਕੀ? ਹੋ ਤੈਨੂੰ ਕੀ ਇਹ ਦੇਣਗੇ, ਇਹ ਤਾਂ ਆਪ ਭੁੱਖੇ ਮਰਦੇ।
ਤੈਨੂੰ ਕੀ ਇਹ ਦੇਣਗੇ, ਇਹ ਤਾਂ ਆਪ ਭੁੱਖੇ ਮਰਦੇ।
ਹੋ ਤੈਨੂੰ ਕੀ ਇਹ ਦੇਣਗੇ, ਆਪ ਭੁੱਖੇ ਮਰਦੇ।
ਤੈਨੂੰ ਕੀ ਇਹ ਦੇਣਗੇ, ਆਪ ਭੁੱਖੇ ਮਰਦੇ।
ਪੰਜੀ ਪੰਜੀ ਨਾਲ ਇਹ ਤਾਂ ਪੈਸੇ ਇਕੱਠੇ ਕਰਦੇ।
ਵਾਹ ਜੀ ਵਾਹ। ਪੰਜੀ ਪੰਜੀ ਨਾਲ ਇਹ ਤਾਂ ਪੈਸੇ ਇਕੱਠੇ ਕਰਦੇ।
ਕੀ ਕਹਿੰਦੇ ਆ? ਤੂੰ ਮੂਰਖਾ ਕੀ ਇੱਥੇ ਲੈਣ ਆਇਆ, ਤੂੰ ਮੂਰਖਾ ਕੀ ਇੱਥੇ ਲੈਣ ਆਇਆ, ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਵਧਾਈ ਲੈਣ ਆਇਆ, ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਨੰਗੇ ਨੰਗਾਂ ਦੇ ਵਧਾਈ ਲੈਣ ਆਇਆ,
ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਛੱਲਾ ਮਰਾਸੀ ਜਦੋਂ ਘਰ ਦਾ ਗੇਟ ਖੜਕਾਉਂਦਾ, ਘਰ ਦਾ ਬੂਹਾ ਖੜਕਾਉਂਦਾ, ਘਰ ਦਾ ਕੁੰਡਾ ਖੜਕਾਉਂਦਾ ਹੈ, ਘਰ ਦੇ ਵਿੱਚ ਆਵਾਜ਼ ਮਾਰਦਾ, ਕੀ ਕਹਿੰਦਾ? ਕਹਿੰਦਾ, ਭਾਈ ਘਰੀਂ ਓ? ਤੁਹਾਡੇ ਘਰ ਦੇ ਵਿੱਚ ਮਿੱਠੀ ਮੁਰਾਦ ਹੋਈ ਹੈ, ਪੁੱਤਰ ਦੀ ਦਾਤ ਹੋਈ ਹੈ, ਮੈਨੂੰ ਖੈਰ ਪਾਵੋ। ਤਾਂ ਬਾਬਾ ਜੀ ਦੇ ਪਿਤਾ ਜੀ ਬਾਹਰ ਆਉਂਦੇ ਨੇ, ਜੈਨੁਲ ਆਬਦੀਨ ਜੀ।
ਕੀ ਕਹਿੰਦੇ ਨੇ ਛੱਲੇ ਨੂੰ? ਕਹਿੰਦੇ ਛੱਲਿਆ ਜਾ, ਮੁੜ ਜਾ ਵਾਪਸ, ਓਏ ਮੈਂ ਤੈਨੂੰ ਕੁਝ ਨਹੀਂ ਦੇ ਸਕਦਾ, ਮੈਂ ਗਰੀਬ ਬੰਦਾ। ਤਾਂ ਛੱਲਾ ਮਰਾਸੀ ਬੋਲਦਾ, ਕਹਿੰਦਾ ਏਦਾਂ ਨਾ ਬੋਲੋ, ਮੈਨੂੰ ਲੋਕਾਂ ਨੇ ਬੜੀਆਂ ਗਾਲਾਂ ਕੱਢੀਆਂ, ਬੜਾ ਮੰਦਾ ਚੰਗਾ ਬੋਲਿਆ ਜਦੋਂ ਮੈਂ ਤੁਹਾਡੇ ਘਰ ਵੱਲ ਨੂੰ ਆਉਂਦਾ ਸੀ, ਮੈਨੂੰ ਕੁਝ ਨਾ ਕੁਝ ਖੈਰ ਜ਼ਰੂਰ ਪਾਵੋ। ਤਾਂ ਬਾਬਾ ਜੀ ਦੇ ਪਿਤਾ ਜੀ ਬੋਲਦੇ ਨੇ ਜੈਨੋ ਲਾਭ ਦੇਣ ਜੀ, ਛੱਲਿਆ ਓਏ ਖੜ ਜਾ, ਮੈਂ ਆਪਣੇ ਘਰ ਦੇ ਬਰਤਨ ਫਰੋਲਦਾ, ਸ਼ਾਇਦ ਤੈਨੂੰ ਦੇਣ ਵਾਸਤੇ ਕੁਝ ਮਿਲ ਜਾਵੇ। ਤਾਂ ਬਾਬਾ ਜੀ ਦੇ ਪਿਤਾ ਜੀ ਜੈਨੋ ਲਾਭਦੀਨ ਜੀ ਘਰ ਦੇ ਬਰਤਨ ਫਰੋਲਦੇ ਆ, ਕੀ ਮਿਲਦਾ? ਇੱਕ ਮੁੱਠੀ ਜਿਉਆਂ ਦੀ ਮਿਲਦੀ ਹੈ। ਜਦੋਂ ਇੱਕ ਮੁੱਠੀ ਜਿਉਆਂ ਦੀ ਮਿਲਦੀ ਹੈ, ਮੁੱਠੀ ਜਿਉਆਂ ਦੀ ਭਰ ਕੇ ਛੱਲੇ ਮਰਾਸੀ ਦੀ ਝੋਲੀ ਵਿੱਚ ਪਾ ਦਿੰਦੇ ਨੇ ਜੈਨੋ ਲਾਭਦੀਨ ਜੀ ਬਾਬਾ ਜੀ ਦੇ ਪਿਤਾ ਜੀ। ਤਾਂ ਛੱਲਾ ਮਰਾਸੀ ਸੋਚਦਾ ਹੈ, ਬਈ ਬਾਕੀ ਲੋਕਾਂ ਦੀ ਗੱਲ ਸੱਚ ਹੈ, ਗਰੀਬ ਨੇ, ਮੈਨੂੰ ਕੁਝ ਨਹੀਂ ਦੇ ਸਕਦੇ। ਦਰਾਂ ਮੂਹਰੇ ਫੇਰੀ ਪਾਈ ਛੱਲੇ ਮਸਕੀਨ ਨੇ,
ਮੂਹਰੇ ਫੇਰੀ ਪਾਈ ਛੱਲੇ ਮਸਕੀਨ ਨੇ,
ਜਵਾਂ ਵਾਲੀ ਮੁੱਠੀ ਪਾਈ ਜੈਨੋ ਲਾਭਦੀਨ ਨੇ।
ਵਾਲੀ ਮੁੱਠੀ ਪਾਈ ਜੈਨੋ ਲਾਭਦੀਨ ਨੇ।
ਜਦੋਂ ਜਵਾਂ ਦੀ ਮੁੱਠੀ ਝੋਲੀ ਵਿੱਚ ਪੈ ਜਾਂਦੀ ਆ, ਬੜਾ ਡਰ ਜਾਂਦਾ, ਬੜਾ ਘਬਰਾ ਜਾਂਦਾ ਛੱਲਾ ਮਰਾਸੀ, ਬਾਕੀ ਲੋਕਾਂ ਦੀ ਗੱਲ ਸੱਚ ਹੈ, ਮੈਨੂੰ ਕੁਝ ਨਹੀਂ ਦੇ ਸਕਦੇ। ਉੱਥੇ ਬੋਲਦਾ ਨਹੀਂ ਬੜਾ ਘਬਰਾਇਆ, ਉੱਥੇ ਬੋਲਦਾ ਨਹੀਂ ਬੜਾ ਘਬਰਾਇਆ, ਛੱਲੇ ਨੂੰ ਲੋਕੀ ਮਿਹਣੇ ਮਾਰਦੇ,
ਵਧਾਈ ਲੈਣ ਆਇਆ ਛੱਲੇ ਨੂੰ ਲੋਕੀ ਮਿਹਣੇ ਮਾਰਦੇ,
ਜਨਤਾਂ ਦੇ ਵਧਾਈ ਲੈਣ ਆਇਆ।
ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਹਾਂ, ਤਾਂ ਜਦੋਂ ਜਵਾਂ ਦੀ ਮੁੱਠੀ ਛੱਲੇ ਮਰਾਸੀ ਦੀ ਝੋਲੀ ਵਿੱਚ ਪੈ ਜਾਂਦੀ ਆ, ਬੜਾ ਡਰ ਜਾਂਦਾ, ਬੜਾ ਘਬਰਾ ਜਾਂਦਾ। ਬਹਿ ਜਾ ਸਰਦਾਰ, ਬਹਿ ਜਾ, ਬਹਿ ਜਾ, ਗੱਲਾਂ ਨਾ ਕਰ, ਬਹਿ ਜਾ ਹੁਣ ਮਾੜਾ ਜਿਹਾ। ਤਾਂ ਛੱਲਾ ਮਰਾਸੀ ਬੜਾ ਡਰ ਜਾਂਦਾ, ਬੜਾ ਘਬਰਾ ਜਾਂਦਾ ਵੀ ਬਾਕੀ ਲੋਕਾਂ ਦੀ ਗੱਲ ਸੱਚ ਹੈ, ਗਰੀਬ ਨੇ, ਮੈਨੂੰ ਕੁਝ ਨਹੀਂ ਦੇ ਸਕਦੇ। ਪਰ ਛੱਲੇ ਮਰਾਸੀ ਦੇ ਦਿਮਾਗ ਦੇ ਵਿੱਚ, ਮਨ ਦੇ ਵਿੱਚ ਇੱਕ ਗੱਲ ਚੱਲਦੀ ਹੈ। ਕਿਹੜੀ ਗੱਲ ਚੱਲਦੀ ਹੈ? ਕਹਿੰਦਾ ਜਿਸ ਬੱਚੇ ਦੇ ਜਨਮ ਲੈਣ ਦੇ ਨਾਲ ਅਰਸ਼ਾਂ ਫਰਸ਼ਾਂ ਦੇ ਵਿੱਚ ਖੁਸ਼ੀਆਂ ਮਨਾਈਆਂ ਗਈਆਂ ਨੇ, ਇੱਕ ਅੰਨ੍ਹੀ ਦਾਈ ਨੂੰ ਦਿਸਣ ਲੱਗ ਗਿਆ। ਅੱਜ ਕੱਲ੍ਹ ਤਾਂ ਮਾਂ ਦੇ ਪੇਟ ਚੋਂ ਚਾਹੇ ਪੁੱਤਰ ਜਨਮ ਲਵੇ, ਚਾਹੇ ਧੀ ਜਨਮ ਲਵੇ, ਪਰ ਬੱਚਾ ਪੈਦਾ ਹਸਪੀਟਲ 'ਚ ਹੁੰਦਾ। ਪਹਿਲਾਂ ਕੋਈ ਹਸਪੀਟਲ ਨਹੀਂ ਹੁੰਦਾ ਸੀ, ਘਰ ਘਰ ਦਾਈਆਂ ਹੁੰਦੀਆਂ, ਬੁੱਢੀਆਂ ਮਾਈਆਂ ਹੁੰਦੀਆਂ। ਕਹਿਣ ਦਾ ਭਾਵ ਬੱਚਾ ਪੈਦਾ ਘਰ ਵਿੱਚ ਹੀ ਹੋ ਜਾਂਦਾ ਸੀ। ਜਿਹੜੀ ਦਾਈ ਨੇ ਬਾਬਾ ਜੀ ਨੂੰ ਜਨਮ ਦਿਵਾਇਆ ਸੀ, ਉਹ ਅੱਖਾਂ ਤੋਂ ਅੰਨ੍ਹੀ ਸੀ, ਉਹਨੂੰ ਦੀਂਹਦਾ ਨਹੀਂ ਸੀ। ਤਾਂ ਜਦੋਂ ਅੰਨ੍ਹੀ ਦਾਈ ਨੇ ਬਾਬਾ ਜੀ ਨੂੰ ਜਨਮ ਦਿਵਾਇਆ, ਬਾਬਾ ਜੀ ਇਸ ਧਰਤੀ ਤੇ ਆਏ, ਐਸੀ ਕਿਰਪਾ ਹੁੰਦੀ ਹੈ ਮੇਰੇ ਪੀਰ ਦੀ। ਜਦੋਂ ਲਾਲਾਂ ਵਾਲਾ ਪੀਰ ਜਨਮ ਲੈਂਦਾ, ਮੇਰੀ ਸਰਕਾਰ ਜਨਮ ਲੈਂਦੇ ਨੇ, ਐਸੀ ਕਿਰਪਾ ਹੁੰਦੀ ਹੈ। ਜਦੋਂ ਅੰਨ੍ਹੀ ਦਾਈ ਬਾਬੇ ਨੂੰ ਜਨਮ ਦਿਵਾਉਂਦੀ ਹੈ, ਐਸੀ ਕਿਰਪਾ ਹੁੰਦੀ ਹੈ ਮੇਰੇ ਪੀਰ ਦੀ, ਉਹ ਅੰਨ੍ਹੀ ਦਾਈ ਨੂੰ ਦਿਸਣ ਲੱਗ ਜਾਂਦਾ, ਉਹਦੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਂਦੀ ਹੈ। ਇੱਕ ਵਾਰੀ ਤਾੜੀ ਮਾਰੋ ਸਾਰੀ ਸੰਗਤ।
ਤਾਂ ਛੱਲਾ ਮਰਾਸੀ ਸੋਚਦਾ ਵੀ ਜਿਸ ਬੱਚੇ ਦੇ ਜਨਮ ਲੈਣ ਦੇ ਨਾਲ ਅਰਸ਼ਾਂ ਫਰਸ਼ਾਂ ਵਿੱਚ ਖੁਸ਼ੀਆਂ ਮਨਾਈਆਂ ਗਈਆਂ ਨੇ, ਇੱਕ ਅੰਨ੍ਹੀ ਦਾਈ ਨੂੰ ਦਿਸਣ ਲੱਗ ਗਿਆ, ਉਹ ਕੋਈ ਛੋਟੀ ਮੋਟੀ ਹਸਤੀ ਨਹੀਂ, ਜ਼ਰੂਰ ਕੋਈ ਪੀਰ ਫਕੀਰ ਹੈ। ਤਾਂ ਛੱਲਾ ਮਰਾਸੀ ਕੀ ਕਰਦਾ? ਰੱਬ ਵੱਲ ਨੂੰ ਮੂੰਹ ਕਰਕੇ ਇੱਕ ਮਿੱਠਾ ਜਿਹਾ ਤਾਨਾ ਮਾਰਦਾ। ਕੀ ਤਾਨਾ ਮਾਰਦਾ? ਕਹਿੰਦਾ, ਖਸਮਾ, ਜੇ ਤੂੰ ਕਿਤੇ ਵਸਦਾ, ਜੇ ਤੂੰ ਕਿਤੇ ਰਸਦਾ, ਮੈਂ ਤੇਰੇ ਘਰ ਦੇ ਵਿੱਚੋਂ ਖਾਲੀ ਚੱਲਿਆ, ਮੇਰਾ ਕੁਝ ਨਹੀਂ ਜਾਣਾ, ਤੇਰੇ ਨਾਂ ਨੂੰ ਦਾਗ ਲੱਗਣਾ, ਕੀ ਆਖਣਾ ਲੋਕਾਂ ਨੇ ਵੀ ਇੱਕ ਗਰੀਬ ਨੂੰ ਖੈਰ ਨਹੀਂ ਪਈ। ਤਾਂ ਛੱਲਾ ਮਰਾਸੀ ਰੱਬ ਵੱਲ ਨੂੰ ਮੂੰਹ ਕਰਕੇ ਤਾਨੇ ਮਾਰੀ ਜਾਂਦਾ। ਤਾਂ ਕੀ ਕਿਰਪਾ ਹੁੰਦੀ ਹੈ ਮੇਰੇ ਪੀਰ ਦੀ, ਛੱਲੇ ਮਰਾਸੀ ਦੇ ਕੰਨਾਂ ਦੇ ਵਿੱਚ ਇੱਕ ਆਵਾਜ਼ ਪੈਂਦੀ ਹੈ। ਕਿਹੜੀ ਆਵਾਜ਼ ਪੈਂਦੀ ਹੈ? ਕਹਿੰਦੇ, ਓਏ ਛੱਲਿਆ, ਓਏ ਤੂੰ ਗਾਲਾਂ ਕੱਢੀ ਜਾਏਗਾ, ਤੂੰ ਮੰਦਾ ਚੰਗਾ ਬੋਲੀ ਜਾਏਗਾ, ਆਪਣੀ ਝੋਲੀ ਵਿੱਚ ਦੇਖ ਲੈ, ਤੇਰੀ ਝੋਲੀ ਵਿੱਚ ਕੀ ਹੈ? ਤਾਂ ਛੱਲੇ ਮਰਾਸੀ ਦੇ ਕੰਨਾਂ ਵਿੱਚ ਜਦੋਂ ਆਵਾਜ਼ ਪੈਂਦੀ ਹੈ, ਛੱਲਾ ਮਰਾਸੀ ਉੱਪਰ ਨੂੰ ਮੂੰਹ ਕਰਕੇ ਬੋਲਦਾ, ਕਹਿੰਦਾ, ਮੇਰੀ ਝੋਲੀ ਵਿੱਚ ਕੁਝ ਨਹੀਂ, ਜਿਹੜੇ ਮੈਨੂੰ ਬਾਬਾ ਜੀ ਦੇ ਪਿਤਾ ਜੀ ਨੇ ਜਿਉਂ ਪਾਏ ਨੇ, ਇੱਕ ਮੁੱਠੀ ਜਿਉਆਂ ਦੀ ਆ, ਮੇਰੀ ਝੋਲੀ ਵਿੱਚ ਹੋਰ ਕੁਝ ਨਹੀਂ। ਤਾਂ ਜਦੋਂ ਦੂਜੀ ਆਵਾਜ਼ ਪੈਂਦੀ ਹੈ, ਉਹ ਕਹਿੰਦੇ, ਛੱਲਿਆ, ਦੇਖ ਲੈ ਤੇਰੀ ਝੋਲੀ ਵਿੱਚ ਕੀ ਹੈ। ਤਾਂ ਛੱਲਾ ਮਰਾਸੀ ਫਿਰ ਬੋਲਦਾ, ਮੇਰੀ ਝੋਲੀ ਵਿੱਚ ਕੁਝ ਨਹੀਂ, ਇੱਕ ਮੁੱਠੀ ਜਿਉਆਂ ਦੀ ਆ ਜਿਹੜੀ ਮੈਨੂੰ ਅੰਦਰੋਂ ਭਰ ਕੇ ਮੁੱਠੀ ਜਿਉਆਂ ਦੀ ਪਾਈ ਹੈ। ਤਾਂ ਕਹਿੰਦੇ ਆ ਫਕੀਰਾਂ ਦੇ ਤਿੰਨ ਵਚਨ ਹੁੰਦੇ ਆ। ਤਾਂ ਤੀਜੀ ਆਵਾਜ਼ ਛੱਲੇ ਮਰਾਸੀ ਦੇ ਕੰਨਾਂ ਵਿੱਚ ਫਿਰ ਪੈਂਦੀ ਹੈ। ਕਹਿੰਦੇ, ਛੱਲਿਆ, ਓਏ ਵੇਲੇ ਨੂੰ ਪਛਤਾਏਗਾ, ਝੋਲੀ ਵਿੱਚ ਦੇਖ ਲੈ, ਤੇਰੀ ਝੋਲੀ ਵਿੱਚ ਕੀ ਹੈ। ਤਾਂ ਛੱਲਾ ਮਰਾਸੀ ਜਦੋਂ ਆਪਣੀ ਝੋਲੀ ਦੇ ਵਿੱਚ ਹੱਥ ਮਾਰਦਾ, ਐਸੀ ਕਿਰਪਾ ਹੁੰਦੀ ਹੈ ਲਾਲਾਂ ਵਾਲੇ ਪੀਰ ਦੀ, ਐਸੀ ਕਿਰਪਾ ਹੁੰਦੀ ਹੈ, ਜਿਉਆਂ ਦੇ ਪੀਰ ਮੇਰਾ ਮੋਤੀ ਬਣਾ ਦਿੰਦਾ, ਹੀਰੇ ਬਣਾ ਦਿੰਦਾ। ਹਾਂ, ਤਾੜੀ ਮਾਰੋ ਇੱਕ ਵਾਰੀ। ਐਸਾ ਪੀਰ ਹੈ, ਜਿਉਆਂ ਦੇ ਮੋਤੀ ਬਣਾ ਦਿੰਦਾ, ਹੀਰੇ ਬਣਾ ਦਿੰਦਾ, ਛੱਲੇ ਮਰਾਸੀ ਨੂੰ ਬਾਬਾ ਮਾਲੋ ਮਾਲ ਕਰ ਦਿੰਦਾ। ਇਸੇ ਕਰਕੇ ਇਹਨੂੰ ਕਹਿੰਦੇ ਨੇ, ਮੰਨਦਾ ਲਾਲਾਂ ਵਾਲਿਆ ਬਾਬਾ ਉੱਚੀ ਆ ਤੇਰੀ ਸ਼ਾਨ, ਤੂੰ ਰੱਖੇਂ ਗਊਆਂ ਲਵੇਰੀਆਂ, ਨਾਲੇ ਕਰਦਾ ਮੋਤੀ। ਅਰਜ਼ ਸੁਣਾਈ ਜਦੋਂ ਉੱਥੇ ਛੱਲੇ ਵੀਰ ਨੇ,
ਅਰਜ਼ ਸੁਣਾਈ ਜਦੋਂ ਉੱਥੇ ਛੱਲੇ ਵੀਰ ਨੇ,
ਜਿਉਂ ਉੱਤੋਂ ਮੋਤੀ ਸੀ ਬਣਾ ਤੇ ਮੇਰੇ ਪੀਰ ਨੇ।
ਜਿਉਂ ਤੋਂ ਮੋਤੀ ਸੀ ਬਣਾ ਤੇ ਮੇਰੇ ਪੀਰ ਨੇ।
ਹੋ ਜਿਉਆਂ ਉੱਤੋਂ ਮੋਤੀ ਸੀ ਬਣਾ ਤੇ ਮੇਰੇ ਪੀਰ ਨੇ।
ਉਹ ਜਿਉਂ ਤੋਂ ਮੋਤੀ ਸੀ, ਹਾਏ, ਬਣਾ ਤੇ ਮੇਰੇ ਪੀਰ ਨੇ।
ਹਾਂ, ਜਦੋਂ ਦੇ ਮੋਤੀ ਬਣ ਜਾਂਦੇ ਆ, ਹੀਰੇ ਬਣ ਜਾਂਦੇ ਆ। ਛੱਲਾ ਮਰਾਸੀ ਗਲੀਆਂ 'ਚ ਨੱਪਦਾ, ਨੱਚਦਾ ਫਿਰਦਾ, ਟੱਪਦਾ ਫਿਰਦਾ, ਖੁਸ਼ ਹੋ ਜਾਂਦਾ ਹੈ। ਕਹਿੰਦਾ, ਅੱਜ ਮੈਂ ਐਡੀ ਵੱਡੀ ਖੈਰ ਲੈ ਕੇ ਆਇਆ, ਮੈਂ ਜ਼ਿੰਦਗੀ 'ਚੋਂ ਕਦੇ ਖੈਰ ਨਹੀਂ ਲੈ ਕੇ ਆਇਆ ਜਿਹੜੀ ਮੈਨੂੰ ਉਹਨਾਂ ਦੇ ਘਰ ਵਿੱਚੋਂ ਖੈਰ ਮਿਲੀ ਹੈ। ਉੱਥੇ ਖੁਸ਼ੀ ਦਾ ਮਾਹੌਲ ਸਾਰੇ ਛਾਇਆ।
ਖੁਸ਼ੀ ਦਾ ਮਾਹੌਲ ਸਾਰੇ ਛਾਇਆ।
ਉੱਥੇ ਖੁਸ਼ੀ ਦਾ ਮਾਹੌਲ ਸਾਰੇ ਛਾਇਆ।
ਖੁਸ਼ੀ ਦਾ ਮਾਹੌਲ ਸਾਰੇ ਛਾਇਆ।
ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਨੰਗਾਂ ਦੇ ਵਧਾਈ ਲੈਣ ਆਇਆ, ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਨੰਗਾਂ ਦੇ ਵਧਾਈ ਲੈਣ ਆਇਆ।
ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਨੰਗਾਂ ਦੇ ਵਧਾਈ ਲੈਣ ਆਇਆ।
ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਨੰਗਾਂ ਦੇ ਵਧਾਈ ਲੈਣ ਆਇਆ।
ਛੱਲੇ ਨੂੰ ਲੋਕੀ ਮਿਹਣੇ ਮਾਰਦੇ।
ਇੱਕ ਵਾਰੀ ਤਾੜੀ ਮਾਰੋ। ਹਾਂ, ਮੇਰੇ ਬਾਬੇ ਦੇ ਨਾਮ।